Dainik Savera T V ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਇਸ ਵੇਲੇ ਅਸੀਂ ਮੌਜੂਦ ਹਾਂ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ, ਜਿੱਥੇ ਹੁਮ ਹੁਮਾ ਕੇ ਸੰਗਤਾਂ ਪਹੁੰਚ ਰਹੀਆਂ ਨੇ। ਜਿੱਥੇ ਸੰਗਤਾਂ ਨਤਮਸਤਕ ਹੋਣ ਲਈ ਆ ਰਹੀਆਂ ਨੇ, ਉੱਥੇ ਹੀ ਕਈ ਜਥੇਬੰਦੀਆਂ ਦੇ ਵੱਲੋਂ ਸੇਵਾ ਦੀ ਜੋ ਸੇਵਾ ਵੀ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਮੇਰੇ ਨਾਲ ਇੱਥੇ ਮੌਜੂਦ ਹੈ ਸ਼੍ਰੀ ਗੁਰੂ ਕਲਗੀਧਰ ਸੇਵਕ ਜੱਥਾ, ਜਿਨ੍ਹਾਂ ਦੇ ਵੱਲੋਂ ਹਰ ਸਾਲ ਇੱਥੇ ਆ ਕੇ ਸੇਵਾ ਕੀਤੀ ਜਾਂਦੀ ਹੈ। ਉਹਨਾਂ ਦੇ ਨਾਲ ਵੀ ਗੱਲ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਸੇਵਾ ਕਰਦੇ?
ਦੇਖੋ ਜੀ, ਅੱਜ ਤੋਂ ਚੌਦਾਂ ਕੁ ਸਾਲ ਪਹਿਲਾਂ ਤਕਰੀਬਨ ਸੱਤ ਅੱਠ ਮੈਂਬਰਾਂ ਤੋਂ ਇਹ ਜਥਾ ਸਟਾਰਟ ਹੋਇਆ ਸੀ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਅੱਜ ਦੇ ਟਾਈਮ ਤੇ ਸੌ ਇੱਕ ਸੌ ਵੀਹ ਦੇ ਮੈਂਬਰ ਆਪਣੇ ਸੇਵਾ ਕਰਦੇ ਨੇ।
ਕਿਸ ਤਰ੍ਹਾਂ ਦੀ ਸੇਵਾ ਜਿਹੜੀ ਤੁਸੀਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਨਿਭਾਉਂਦੇ ਹੋ?
ਦੇਖੋ ਜੀ, ਜਿਹੜੀ ਮੇਨ ਸੇਵਾ ਹੈ ਉਹ ਤਾਂ ਸੰਗਤ ਦੀ ਜਿਹੜੀ ਭੀੜ ਕੰਟਰੋਲ ਕਰਨ ਦੀ ਸੇਵਾ ਹੈ, ਕਿਉਂਕਿ ਹੋਲੇ ਮਹੱਲੇ ਤੇ ਦੇਸ਼ ਵਿਦੇਸ਼ ਤੋਂ, ਪੂਰੇ ਪੰਜਾਬ ਤੋਂ ਲੱਖਾਂ ਦੀ ਤਾਦਾਦ 'ਚ ਸੰਗਤ ਆਉਂਦੀ ਹੈ ਤੇ ਉਹਨਾਂ ਨੂੰ ਮੱਥਾ ਟੇਕਣ ਵਿੱਚ ਜਗ੍ਹਾ ਦੀ ਘਾਟ ਕਰਕੇ ਜਿਹੜੀ ਪ੍ਰੋਬਲਮ ਹੁੰਦੀ ਆ, ਉਸ ਪ੍ਰੋਬਲਮ ਨੂੰ ਹੱਲ ਕਰਨ ਵਾਸਤੇ ਆਪਣਾ ਜਥਾ ਸੇਵਾ ਨਿਭਾ ਰਿਹਾ ਗੁਰੂ ਸਾਹਿਬ ਦੀ ਕਿਰਪਾ ਨਾਲ। ਤੇ ਮੇਨ ਜਿਹੜੀ ਸੇਵਾ ਸਾਡੀ ਭੀੜ ਕੰਟਰੋਲ ਕਰਨ ਦੀ ਸੇਵਾ ਹੈ ਤੇ ਉਹਦੇ ਨਾਲ ਨਾਲ ਜਿੰਨਾ ਸੰਗਤ ਦਾ ਸਹੂਲਤ ਵਾਸਤੇ ਜੋ ਜੋ ਸੇਵਾ ਗੁਰੂ ਸਾਹਿਬ ਬਖਸ਼ਦੇ ਨੇ, ਉਹ ਜਥਾ ਕਰਦਾ ਹੈ।
ਫਿਰ ਵੀ ਕਿਸ ਤਰ੍ਹਾਂ ਦੀ ਸੇਵਾ, ਜਿਵੇਂ ਮੈਂ ਦੇਖ ਰਹੀ ਸੀ ਕਿ ਇੱਥੇ ਸਜਾਵਟ ਵੀ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਜੀ ਜੀ, ਗੁਰੂ ਸਾਹਿਬ ਦੀ ਕਿਰਪਾ ਨਾਲ ਥੋੜ੍ਹੀ ਬਹੁਤ ਸਜਾਵਟ ਦੀ ਸੇਵਾ ਜਥਾ ਨਿਭਾਉਂਦਾ ਹੈ, ਲੇਕਿਨ ਜੋ ਮੇਨ ਸੇਵਾ ਹੈ ਵੀ ਰੱਸੀਆਂ ਬੰਨ੍ਹਣੀਆਂ, ਇੱਥੇ ਬਾਂਸ ਜਾਣੇ ਤਾਂ ਕਿ ਸੰਗਤ ਇੱਕਦਮ ਜ਼ਿਆਦਾ ਧੱਕਾ ਨਾ ਹੋਵੇ ਸੰਗਤ ਨੂੰ, ਸੰਗਤ ਦੀ ਮੇਨ ਕੰਫਰਟ ਵਾਸਤੇ ਤੇ ਸੰਗਤ ਦੀ ਮੇਨ ਸਹੂਲਤ ਵਾਸਤੇ ਹੀ ਜਥਾ ਕੰਮ ਕਰਦਾ ਹੈ, ਕਿਉਂਕਿ ਸੰਗਤ ਜਦੋਂ ਬਹੁਤ ਜ਼ਿਆਦਾ ਇਕੱਠੀ ਹੁੰਦੀ ਹੈ, ਸੰਗਤ ਨੂੰ ਧੱਕਾ ਮੁੱਕੀ ਵੀ ਹੁੰਦੀ ਹੈ, ਉਹ ਚੀਜ਼ ਘੱਟ ਤੋਂ ਘੱਟ ਹੋਵੇ ਤੇ ਸੰਗਤ ਆਰਾਮ ਦੇ ਨਾਲ ਮੱਥਾ ਟੇਕ ਕੇ ਆਪਣਾ ਜੋ ਸਫ਼ਰ ਹੈ ਉਹ ਸਫਲ ਕਰ ਸਕੇ, ਇਸ ਚੀਜ਼ ਵਾਸਤੇ ਜਥਾ ਨਿਰੰਤਰ ਮਿਹਨਤ ਕਰਦਾ ਹੈ।
ਜਿਵੇਂ ਤੁਸੀਂ ਦੱਸਿਆ ਕਿ ਜੋ ਤੁਹਾਡੇ ਮੈਂਬਰ ਹੈ, ਇੱਕ ਸੌ ਵੀਹ ਦੇ ਕਰੀਬ ਮੈਂਬਰ ਹੈਗੇ ਆ, ਤੇ ਜੋ ਖਰਚਾ ਹੁੰਦਾ ਉਹ ਕਿਵੇਂ ਕਰਦੇ? ਸਾਰੇ ਮੈਂਬਰ ਮਿਲ ਕੇ ਕਰਦੇ, ਕਿਸ ਤਰ੍ਹਾਂ?
ਹਾਂਜੀ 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 ਬਿਲਕੁਲ, ਸਾਰੇ ਜਿਹੜੀ ਟੀਮ ਹੈ ਆਪਣੀ ਇੱਕ ਸੌ ਵੀਹ ਇੱਕ ਸੌ ਤੀਹ ਮੈਂਬਰ ਜਥੇ ਦੇ ਸਾਰੇ ਹਨ, ਉਹ ਸਾਰੇ ਮਿਲ ਕੇ ਆਪਣਾ ਆਪਸ ਵਿੱਚ ਹੀ ਦਸਵੰਧ ਇਕੱਠਾ ਕਰਦੇ ਹਨ ਕਿ ਸਾਲ ਵਿੱਚ ਇੱਧਰ ਇੱਕ ਵਾਰੀ ਆਉਂਦੇ ਹਾਂ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਗੁਰੂ ਕੇ ਲਾਹੌਰ ਵੀ ਸੇਵਾ ਲੱਗਦੀ ਹੈ ਤੇ ਵਿਸਾਖੀ ਦੇ ਟਾਈਮ ਤੇ ਵੀ ਇੱਥੇ ਸੇਵਾ ਲੱਗਦੀ ਹੈ। ਉਸ ਕਰਕੇ ਸੰਗਤ ਜਿਹੜੀ ਜਥੇ ਦੇ ਨਾਲ ਜੁੜੀ ਹੋਈ ਹੈ, ਉਹ ਵੀ ਇਸ ਦਸਵੰਧ ਦੀ ਸੇਵਾ ਨਿਭਾਉਂਦੀ ਹੈ ਤੇ ਸੰਗਤ ਦੇ ਨਾਲ, ਜਥੇ ਦੇ ਨਾਲ ਹੀ, ਉਹਨਾਂ ਦੇ ਦਸਵੰਧ ਦੇ ਨਾਲ ਹੀ ਜਥਾ ਚੱਲਦਾ।
ਜੀ, ਧੰਨਵਾਦ। ਤਾਂ ਦੱਸਦੇ ਕਿ ਇਹ ਜੋ ਸੇਵਕ ਜੱਥਾ ਹੈ, ਹਰ ਸਾਲ ਗੁਰਦੁਆਰਾ ਸਾਹਿਬ ਪਹੁੰਚਦਾ ਹੈ ਤੇ ਇਹਨਾਂ ਦੇ ਵੱਲੋਂ ਇੱਥੇ ਸੇਵਾ ਦੀ ਜੋ ਰਸਮ ਨਿਭਾਈ ਜਾਂਦੀ ਹੈ, ਹਰ ਵਾਰ ਸੇਵਾ ਕੀਤੀ ਜਾਂਦੀ ਹੈ। ਕੈਮਰਾਮੈਨ ਰਾਜਵੀਰ ਦੇ ਨਾਲ ਮੈਂ ਹਰਮਨਜੀਤ ਕੌਰ, Dainik Savera ਟੀਵੀ, ਸ੍ਰੀ ਅਨੰਦਪੁਰ ਸਾਹਿਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।